ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਤੇ ਆ ਸੰਗਤ ਦੇ ਤੁਸੀਂ ਦਰਸ਼ਨ ਕਰੋ ਜੀ ਇੱਕ ਵਾਰੀ। ਤੇ ਇਹ ਨਾ ਮੈਂ ਖੜ੍ਹ ਕੇ ਵੀਡੀਓ ਬਣਾਉਣ ਲੱਗ ਗਿਆ ਵੀ ਆਪਾਂ ਸਾਰੇ ਨਗਰ ਕੀਰਤਨ ਦੀ ਵੀਡੀਓ ਬਣਾਉਣੀ ਹੈਗੀ, ਤੇ ਕਿਉਂਕਿ ਸੰਗਤ ਐਤਕੀ ਬਹੁਤ ਜੁੜੀ ਹੈਗੀ ਗੁਰਦੁਆਰਾ ਸਾਹਿਬ ਦੇ ਨਾਲ। ਤੇ ਗੁਰਦੁਆਰਾ ਸਾਹਿਬ ਕੱਲੂਆਣਾ ਦਾ ਨਗਰ ਕੀਰਤਨ ਤੇ ਜਿਹੜਾ ਮਤਲਬ ਕੱਲ੍ਹ ਮਾਰਚ ਕੀਤਾ ਸਾਰੇ ਪਿੰਡ ਦੇ ਵਿੱਚ। ਤੇ ਆ ਤੁਸੀਂ ਸੰਗਤ ਦੇ ਦਰਸ਼ਨ ਕਰਿਓ, ਕਿੰਨੀ ਨੌਜਵਾਨੀ ਜੁੜੀ ਹੈ। ਤੇ ਆ ਪੰਜੇ ਪਿਆਰਿਆਂ ਤੋਂ ਲੈ ਕੇ ਤੇ ਪਾਲਕੀ ਦੇ ਮਗਰ ਕਿੰਨਾ ਇਕੱਠ ਸੀਗਾ। ਪਾਲਕੀ ਦੇ ਮਗਰ ਇੰਨਾ ਇਕੱਠ ਸੀਗਾ ਵੀ ਮਤਲਬ ਪੈਰ ਧਰਨ ਨੂੰ ਵੀ ਜਗ੍ਹਾ ਨਹੀਂ ਸੀ। ਤੇ ਜਿਹੜੇ ਪੜਾਅ 'ਤੇ ਨਾ ਮਤਲਬ ਢਾਡੀ ਜਥਾ ਲੱਗਦਾ ਸੀਗਾ ਤੇ ਸੰਗਤ ਖੜ੍ਹਦੀ ਸੀ ਜਿਹੜੇ ਪੜਾਅ 'ਤੇ, ਉਸੇ ਪੜਾਅ ਤੋਂ ਹੀ ਸੰਗਤ ਨਾਲ ਤੁਰਦੀ ਸੀ ਨਗਰ ਕੀਰਤਨ ਦੇ। ਤੇ ਐਂ ਲਾ ਲਓ ਜੀ ਵੀ ਪਹਿਲੀ ਵਾਰ ਦੇਖਿਆ ਵੀ ਸਾਰੇ ਪਿੰਡ ਦੇ ਵਿੱਚ ਜਿੰਨੇ ਪੜਾਅ ਲੱਗੇ, ਉਨੇ ਪੜਾਵਾਂ ਦੀ ਸੰਗਤ ਹੀ ਨਗਰ ਕੀਰਤਨ ਦੇ ਨਾਲ ਤੁਰੀ। ਤੇ ਸਵੇਰ ਤੋਂ ਲੈ ਕੇ ਜਿੰਨੀ ਸੰਗਤ ਨਾਲ ਤੁਰੀ ਸੀ, ਸ਼ਾਮ ਨੂੰ ਗੁਰਦੁਆਰਾ ਸਾਹਿਬ ਦੇ ਨਾਲ ਆਈ ਹੈ ਤੇ ਸਭ ਨੇ ਗੁਰਦੁਆਰਾ ਸਾਹਿਬ ਆ ਕੇ ਮੱਥਾ ਟੇਕਿਆ, ਹਾਜ਼ਰੀ ਲਵਾਈ ਹੈ। ਆਹ ਦੇਖੋ ਤੁਸੀਂ ਮਗਰ ਤੇ ਇੰਨੀ ਭੀੜ ਹੈਗੀ, ਤੇ ਨੌਜਵਾਨ ਤੇ ਬਜ਼ੁਰਗ, ਮਾਤਾ, ਬੇਬੇ, ਭੈਣਾਂ, ਵੀਰ, ਸਾਰੀ ਜਿੰਨੇ ਵੀ ਕੋਈ ਮਤਲਬ ਮੈਂ ਨਾਂ ਨਹੀਂ ਦੱਸ ਸਕਦਾ ਤੁਹਾਨੂੰ, ਤੇ ਵੀ ਕਿੰਨੇ ਵੀ ਕਿੰਨੀ ਸੰਗਤ ਸੀਗੀ ਗੁਰਦੁਆਰਾ ਸਾਹਿਬ ਦੀ, ਜਿਹੜੇ ਵੱਡਾ ਗੁਰਦੁਆਰਾ ਸਾਹਿਬ ਦੀ ਤੇ ਬਾਬਾ ਰਮਦਾਸ ਭਗਤ ਜੀ ਦੇ ਫਲਵਾੜੀ ਚੋਂ ਤੇ ਗੁਰੂਸਰ ਸਾਹਿਬ ਤੋਂ ਤੇ ਜਨਮ ਸਥਾਨ ਤੋਂ ਤੇ ਗੁਰਦੁਆਰਾ ਸਾਹਿਬ ਦੇ ਜਿੰਨੇ ਚਾਰੇ ਗੁਰਦੁਆਰਾ ਸਾਹਿਬ ਨੇ ਪਿੰਡ ਦੇ, ਸਾਡੇ ਗੁਰਦੁਆਰਾ ਸਾਹਿਬ ਦੀ ਸੰਗਤ ਤੇ ਹੋਰ ਧਰਮ ਸਥਾਨਾਂ ਤੋਂ, ਤੇ ਜਿਵੇਂ ਸਾਡੇ ਡੇਰੇ ਹੋ ਗਏ, ਠੀਕ ਹੈ ਜੀ, ਤੇ ਸਾਰੇ ਧਰਮ ਸਥਾਨਾਂ ਦੇ ਸੰਗਤ ਤੇ ਹੋਰ ਨਗਰ ਪਿੰਡ ਦੀ ਸੰਗਤ, ਇੰਨੀ ਸੰਗਤ ਮਤਲਬ ਮੈਂ ਪਹਿਲੀ ਵਾਰ ਆਪਣੀ ਸੁਰਤ ਦੇ ਵਿੱਚ ਨਗਰ ਕੀਰਤਨ ਦੇ ਵਿੱਚ ਦੇਖੀ ਹੈ। ਤੇ ਵੀ ਗੁਰਦੁਆਰਾ ਸਾਹਿਬ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਹੀ ਸੰਗਤ ਤੇ ਪਹੁੰਚੀ ਹੈ ਨਾਲ, ਤੇ ਨਗਰ ਕੀਰਤਨ ਸਰਵਣ ਕੀਤਾ ਹੈ ਤੇ ਸਤਿਗੁਰਾਂ ਦੇ ਦਰਸ਼ਨ ਕੀਤੇ ਨੇ, ਗੁਰੂ ਦੇ ਪੰਜੇ ਪਿਆਰਿਆਂ ਦੇ ਦਰਸ਼ਨ ਹੋ ਗਏ, ਠੀਕ ਹੈ ਜੀ। ਹੋਰ ਜਿਹੜਾ ਟਰਾਲੀ ਦੇ ਵਿੱਚ ਕੀਰਤਨ ਹੋ ਰਿਹਾ ਸੀਗਾ ਤੇ ਕੀਰਤਨ ਸਰਵਣ ਕੀਤਾ ਸਾਰੀ ਸੰਗਤ ਨੇ। ਤੇ ਹੁਣ ਇਸੇ ਤਰ੍ਹਾਂ ਹੀ ਦੋ ਦਿਨ ਜਿਹੜੇ ਭਾਰੀ ਤੇ ਆਪਣਾ ਦੀਵਾਨ ਸਜਣਗੇ ਪੰਡਾਲ ਦੇ ਵਿੱਚ। ਬੇਨਤੀ ਹੈ ਸਾਰੇ ਨਗਰ ਨੂੰ, ਤੇ ਜਿੱਥੇ ਤੱਕ ਮੇਰੀ ਆਵਾਜ਼ ਆ ਰਹੀ ਹੈ ਤੇ ਜਾਂ ਹੋਰ ਪਿੰਡਾਂ ਦੇ ਪਿੰਡ ਸਾਡੇ ਹੀਰੋ ਕਲਾਂ ਦੇ ਵਿੱਚ ਤੇ ਕੱਲੂਆਣਾ ਸਾਹਿਬ ਗੁਰਦੁਆਰਾ ਤੇ ਸੰਤ ਬਾਬਾ ਉਜਾਗਰ ਸਿੰਘ ਜੀ ਦਾ ਸਥਾਨ ਤੇ ਸੰਤ ਬਾਬਾ ਬੱਗਾ ਸਿੰਘ ਜੀ ਤੇ ਗੁਰੂ ਤੇਗ ਬਹਾਦਰ ਜੀ ਦਾ, ਤੇ ਡਰੇਨ ਦੇ ਉੱਪਰ ਗੁਰਦੁਆਰਾ ਸਾਹਿਬ ਹੈ। ਤੇ ਤਿੰਨੇ ਦਿਨ ਤੇ ਉਰੇ ਹਾਜ਼ਰੀ ਲਵਾਓ ਜੀ। ਤੇ ਆਹ ਦੇਖੋ ਤੁਸੀਂ ਸੰਗਤ ਦੇਖੋ ਕਿੰਨੀ ਕਿੰਨੀ ਸੰਗਤ ਦਾ ਇਕੱਠ ਹੈ। ਤੇ ਸਾਰਿਆਂ ਨੂੰ ਬੇਨਤੀ ਹੈ ਵੀ ਗੁਰਦੁਆਰਾ ਸਾਹਿਬ ਪਹੁੰਚੋ, ਸ਼ੇਅਰ ਕਰ ਦਿਓ।